ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵੱਛੀਆਂ ਦੋਵੇਂ ਠਾਲ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ 3 ਸੂਈਆਂ ਵਾ ਤੇ ਇੱਕ ਗੱਭਣ ਆ।
ਉਹ ਵੇਖੀ ਵੇਖੀ ਵੇਖੀ।
ਹਾਂ, ਦੇਖ ਸਕਦੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਉਹ ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਕਿਰਪਾ ਜੀ, ਕਿਰਪਾ ਬਾਬਾ।
ਚਲੋ ਕਿਰਪਾ ਚਾਹੀਦੀ ਜੀ। ਵੇਖ ਗਿਆ ਮਾਲ ਉਹਦੇ ਨਾਲ ਫਿਰ?
ਵੇਖ ਗਿਆ ਭਾਜੀ, ਉਹਨੇ 10 ਮਿੰਟਾਂ 'ਚ ਵੇਖ ਗਿਆ ਮਾਲ।
ਠੀਕ ਹੈ, ਅੱਜ ਫੇਰ ਹੌਲੇ ਹੀ ਭਾ।
ਹੌਲੇ ਬਿਲਕੁਲ ਛੋਟੇ ਜਿਹੇ ਭਾ, ਆਪਣੇ ਕੋਲ ਤਿੰਨ ਸੂਈਆਂ ਜੀ ਤੇ ਇੱਕ ਗੱਭਣ ਆ ਭਾਜੀ।
ਠੀਕ ਹੈ ਜੀ।
ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਬਾਕੀ ਭਾਜੀ ਇੱਕ ਬੇਨਤੀ ਕਰਨੀ ਆ ਵੀ ਜਿੱਦਾਂ ਕਿ ਵੀਰ ਨੇ ਹੁਣ ਮਾਲ ਆਪਾਂ ਪਾਉਣੇ ਆ ਨਾ ਵੀਡੀਓ, ਤੇ ਫੋਨ ਕਰਕੇ ਤੇ ਫੇਰ ਆਇਆ ਕਰੋ।
ਹਾਂਜੀ।
ਇੱਕ ਦਿਨ ਨਾ ਵੀਰ ਇੱਥੋਂ ਦਾ ਸੀ ਕਾਦੀਆਂ ਦੇ ਅਗਲੇ ਬੰਨੇ ਤੋਂ ਗੱਡੀ ਕਰਕੇ ਲੈ ਆਇਆ, ਕਿਤੇ ਮੇਰਾ ਫੋਨ ਨਹੀਂ ਲੱਗਾ। ਦੂਜੇ ਨੰਬਰ ਤੇ ਆਪਾਂ ਗਾਈ ਪਾਈ ਵੱਛੀ ਜਰਸੀ ਜੀ ਨਹੀਂ ਪਾਈ ਪਿਛਲੀ ਵੀਡੀਓ ਤੇ, ਉਹ ਲੈਣੀ ਤੇ ਫੋਨ ਨਹੀਂ ਲੱਗਾ, ਤੇ ਉਹ ਕਹਿੰਦੇ ਵੀ ਸਾਨੂੰ ਪੈਸੇ ਫੜਾਈ ਜਾਏ, ਸਾਨੂੰ ਸਾਈ ਪਾਤੀ ਕਿਸੇ ਵੀਰ ਨੇ, ਗਾਈ ਵੇਖੀ ਸੀ, ਉਹ ਵੀਰ ਨੂੰ ਕਿਰਾਇਆ ਪਿਆ 1200-1300 ਰੁਪਈਆ।
ਅੱਛਾ। ਹਾਂਜੀ ਹਾਂਜੀ, ਠੀਕ ਹੈ।
ਤੇ ਇਦਾਂ ਵੀ ਪਹਿਲਾਂ ਫੋਨ ਕਰ ਲਿਆ ਕਰੋ, ਫੇਰ ਆਇਆ ਕਰੋ ਮਾੜੇ।
ਗੱਲ ਹੋਵੇ ਤੇ ਆਇਆ ਕਰੋ, ਜੇ ਨਹੀਂ ਗੱਲ ਹੁੰਦੀ ਫਿਰ ਨਾ ਫਿਰ।
ਨਹੀਂ ਗੱਲ ਹੁੰਦੀ ਤਾਂ ਹਾਂਜੀ, ਜਦੋਂ ਆਪਾਂ ਹਾਂ ਕਰਤੀ ਤੇ ਫਿਰ ਉਹਦੀ ਆ ਗਾਈ ਜਿਹਨੂੰ ਹਾਂ ਕਰਤੀ।
ਠੀਕ ਹੈ ਜੀ।
ਹਾਂਜੀ ਭਾਜੀ, ਬਸ ਇਹੋ ਬੇਨਤੀ ਜੀ।
ਠੀਕ ਹੈ, ਇਹ ਹੈ ਕਿ ਚੱਲ ਪੁੱਛ ਗਿੱਛ ਕੇ ਆਇਆ ਕਰੇ, ਹਨਾ।
ਇਹ ਭਾਜੀ ਹਾਂਜੀ ਹਾਂਜੀ ਹਾਂਜੀ। ਫੋਨ ਕਿਸੇ ਵੇਲੇ ਨੈਟਵਰਕ ਪ੍ਰੋਬਲਮ ਹੁੰਦਾ, ਬੜਾ ਫੋਨ ਲਾਇਆ ਲੱਗਦਾ ਨਹੀਂ, ਤੇ ਉਦਾਂ ਬਾਅਦ ਚ ਚਲੋ ਕਿਸੇ ਵੇਲੇ ਨਹੀਂ ਵੀ ਲੱਗਦਾ, ਗੱਲ ਨਹੀਂ।
ਠੀਕ ਹੈ। ਹਾਂਜੀ,
ਉਦੋਂ ਨੂੰ ਆ ਹੀ ਗਏ, ਘਰ ਆ ਗਏ ਉਦੋਂ ਨੂੰ।
ਠੀਕ ਹੈ ਜੀ।
ਹਾਂਜੀ।
ਚਲੋ ਫਿਰ ਪਹਿਲਾਂ ਇਹ ਵਿਖਾ ਦਈਏ।
ਇਹਦਾ ਸੂਆ ਹਰਵੀ ਭਾਜੀ ਇਹ ਤੀਜਾ ਜੇ, ਇਹਨੂੰ ਸੂਈ ਨੂੰ ਹੋ ਗਏ ਜੇ 12-13 ਦਿਨ, ਤੇ ਇਹਦੇ ਕੋਲ ਇਸ ਟਾਈਮ ਜਿਹੜਾ 12 ਕਿਲੋ ਦੁੱਧ ਤਿਆਰ ਜੇ।
ਠੀਕ ਹੈ ਜੀ। ਠੀਕ ਹੈ। ਤੇ ਬਾਕੀ
ਹਾਂਜੀ, ਬਾਕੀ ਠੰਡੀ ਧੀਰੀ ਆ, ਕੋਈ ਨੈਣਾ ਰੱਸੀ ਕੋਈ ਨਹੀਂ ਪਾਉਣੀ, ਇਦਾਂ ਬੱਚਾ ਛੱਡ ਕੇ ਚੋਈ ਜੇ, ਕੋਈ ਗੱਲ ਹੀ ਨਹੀਂ।
ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ। 12 ਲੀਟਰ ਤਿਆਰ ਬਿਲਕੁਲ।
ਤਿਆਰ ਆ ਵੀ ਭਾਜੀ, ਅਜੇ 1 ਵਜੇ ਜੇ ਟਾਈਮ ਤੁਹਾਨੂੰ ਵਿਖਾ ਦਿੰਦੇ
ਟਾਈਮ ਵੀ ਜਿਹੜਾ ਜੇ ਦੁਪਹਿਰ ਦਾ ਪੂਰਾ 1 ਵਜੇ ਦਾ ਟਾਈਮ ਹੋਇਆ, ਕੋਈ 2-4 ਮਿੰਟ ਹੀ ਉੱਪਰ ਹੋਣੇ ਆ।
ਆ। ਵੇਲੋ ਭਾਜੀ, 1 ਵੱਜ ਗਿਆ 8 ਮਿੰਟ ਹੋਏ।
1 ਵੱਜ ਕੇ ਤੇ 8 ਮਿੰਟ ਹੋਏ ਜਿਹੜੇ। ਬਾਕੀ ਸੂਈਆਂ ਸਵਾਈਆਂ ਵਾਂ, ਦੁੱਧ ਦੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ।
ਐ ਸ਼ਾਮਾਂ ਨੂੰ ਹਰਪ੍ਰੀਤ ਭਾਜੀ ਪੂਰੀ ਬਣ ਜਾਂਦੀ। ਸਵੇਰ ਦੀ ਸਾਡੀ ਹਰਪ੍ਰੀਤ ਭਾਜੀ 6 ਵਜੇ ਦੀ ਚਵਾਈ ਆ ਤੇ ਸ਼ਾਮੀ ਵੀ 6 ਵਜੇ ਦੀ ਚਵਾਈ ਆ।
ਠੀਕ ਹੈ ਜੀ।
ਬਾਕੀ ਇਹਦਾ ਕੈਮਰਾ ਕੂਮਰਾ ਮਾਰ ਦੋ ਇੱਕ ਵਾਰੀ। ਆ ਵੇਲੋ, ਕੋਈ ਥਣ ਹੈ ਮਈਆਂ ਵਾਲਾ ਥਣ ਲੱਗਾ ਇਹ, ਪੂਰੀ ਸ਼ਾਮਾਂ ਨੂੰ ਅੰਦਰ ਬਾਹਰ ਹੋ ਜਾਂਦੀ।
ਠੀਕ ਹੈ ਜੀ। ਤੇ ਇਹਦਾ ਮੁੱਲ
ਮੁੱਲ ਇਹਦਾ ਹਰਪ੍ਰੀਤ ਭਾਜੀ ਜਾਇਜ਼ ਹੀ ਆ, ਉਦਾਂ ਕਿਸੇ ਨੇ ਸਾਂਭੀ ਸੁੰਭੀ ਘੱਟ ਥੋੜੀ ਲੱਸੀ ਆ, ਬਾਕੀ ਇਹ ਸਾਰੀ ਚੰਗੀ ਆ।
ਕਿੰਨਾ? ਸਾਂਭੀ ਥੋੜੀ ਘੱਟ ਹੈ ਹਨਾ।
ਦੁੱਧ ਭਾਜੀ 2 ਕਿਲੋ ਵੱਧ ਜੂਗੀ ਅਜੇ, ਆਪਣੇ ਕੋਲ ਕੱਲ ਹੀ ਆਈ ਆ ਇਹ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਵੱਧ ਜੂਗੀ 2 ਕਿਲੋ ਦੁੱਧ, ਹੁਣ ਇਸ ਟਾਈਮ 12 ਕਿਲੋ ਤਿਆਰ ਹੋਏ ਦੇ।
ਮੁੱਲ ਇਹਦਾ ਭਾਜੀ 35,000 ਕਰ ਲਈਏ, 32 ਕਰ ਲਈਏ, 30,000 ਚ ਮਾਨਤਾਨ ਕਰ ਦਾਂਗੇ।
ਅੱਛਾ।
1000 ਰੁਪਇਆ ਛੱਡ ਦਾਂਗੇ, 29,000 ਹੀ ਦੇ ਦਾਂਗੇ।
ਠੀਕ ਆ।
ਉਹ ਚੋਂ ਮਾਨਤਾਨ ਕਰ ਦਾਂਗੇ, ਕੋਈ ਮੇਰਾ ਵੀਰ ਫੋਨ ਲਾਵੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਆ ਗਈ ਦੂਸਰੇ ਨੰਬਰ ਤੇ।
ਦੂਸਰੇ ਨੰਬਰ ਤੇ ਇਹ ਭਾਜੀ, ਇਹਦਾ ਕੋਈ ਪਹਿਲਾ ਲਾ ਲਿਆ, ਦੂਜਾ ਸੂਆ ਪੱਕਾ ਜੇ, ਉਹ ਮਗਰੇ ਦੇ ਵੱਛੀ ਜਿਹੜੀ ਉਹ ਡੱਬੀ ਆ।
ਉਹ ਖਲੋਤੀ ਜਿਹੜੀ।
ਹਾਂਜੀ, 15-20 ਦਿਨਾਂ ਦੀ ਹੈਗੀ ਜੀ।
ਬਾਕੀ ਇਹ ਆ ਕਿ 15-20 ਦਿਨ ਦੱਸਦੇ ਆ, ਕੋਈ ਵੱਧ ਵੀ ਹੋ ਸਕਦੀ ਆ, ਆਪਣੀ ਕੋਈ ਸਮਝਣਾ ਵੇਖ ਲੈ।
ਹਾਂਜੀ, ਵੱਧ ਵੀ ਹੋ ਸਕਦੀ ਜੇ, ਆਪਣੀ ਸਮਝ ਨਾਲ ਲਾ ਲਓ। ਤੇ ਇਹਦੇ ਕੋਲ ਹਰਪ੍ਰੀਤ ਭਾਜੀ 11 ਕਿਲੋ ਦੁੱਧ ਤਿਆਰ ਜੇ, 11 ਕਿਲੋ ਪੱਕਾ ਤਿਆਰ ਜੇ ਇਹਦੇ ਕੋਲ।
ਤਿਆਰ 11 ਲੀਟਰ ਪੂਰਾ। ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ।
ਹਾਂਜੀ, ਬਾਕੀ ਖੋਲ ਕੇ ਵਿਖਾ ਦੇ, ਫੇਸ ਫੂਸ ਵਿਖਾ ਦਿਓ ਹਰਪ੍ਰੀਤ ਭਾਜੀ। ਬਹੁਤੀ ਵੱਡੀ ਨਹੀਂ ਜੇ, ਕੱਦ ਦੀ ਛੋਟੀ ਜੇ, ਆਪਣੀ ਸਮਝ ਲਾ ਲੇ ਕੋਈ।
ਠੀਕ ਹੈ, ਨੋਰਮਲ ਜੇ ਕਰਦੇ ਆ ਜਿਹੜੇ ਹੁਣ ਤੁਹਾਨੂੰ ਦਿਖਾਉਣੇ ਆ ਵੀ ਇਸ ਤੋਂ ਬਾਅਦ ਵੀ। ਬਾਕੀ ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਕੱਦ ਦਾ ਅੰਦਾਜ਼ਾ ਲਾਵੇ, ਕਈ ਵਾਰੀ ਵੀਡੀਓ ਤੇ ਪ੍ਰੋਪਰ ਜਿਹੜਾ ਪਤਾ ਨਹੀਂ ਲੱਗ ਪਾਉਂਦਾ। ਕੱਦ ਇਹਦਾ ਨੋਰਮਲ ਆ ਤੇ ਬਾਕੀ ਥੱਲਿਓਂ ਪੂਰੀ ਸਫਾਈ ਜੇ।
ਥੱਲੇ ਐ ਪੂਰੀ ਸਾਫ ਹਰਪ੍ਰੀਤ ਭਾਜੀ, ਕੱਦ ਛੋਟਾ ਪਰ ਵੱਡੀਆਂ ਜਿੱਡਾ ਲੇਵਾ ਬਣਾਉਂਦੀ ਸ਼ਾਮਾਂ ਨੂੰ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ?
ਇਹਦਾ ਹਰਪ੍ਰੀਤ ਭਾਜੀ ਮੁੱਲ 30,000 ਕਰਦੇ ਆ, 28,000 ਚੋਂ 1000 ਛੱਡ ਦਾਂਗੇ, 27,000 ਦੀ ਦੇ ਦਾਂਗੇ।
ਅੱਛਾ ਅੱਛਾ, 27,000 ਦੀ ਦੇ ਦੋ
ਉਹ ਚੋਂ ਵੀ ਮਾਨਤਾਨ ਕਰ ਦਾਂਗੇ, 11 ਕਿਲੋ ਦੁੱਧ ਇਹਦੇ ਕੋਲ ਪੱਕਾ ਭਾਜੀ, ਚਵਾ ਕੇ ਦੇਣੀ ਦੋ ਡੰਗ, ਜਿੱਦਾਂ ਮਰਜ਼ੀ ਕੋਈ ਚਾਹੇ।
ਤੇ ਦੁੱਧ 11 ਲੀਟਰ ਚਵਾ ਦੋਗੇ ਘਰੋਂ।
ਵੇਖੋ ਇੱਧਰ ਸਫਾਈਆਂ ਵੇਖੋ ਲੇਵੇ ਦੀਆਂ।
ਠੀਕ ਹੈ ਜੀ।
ਹਾਂਜੀ, ਇਹਦੀ ਆਪ ਹੈ ਹਰਪ੍ਰੀਤ ਭਾਜੀ ਵੱਛੀ, ਮਹੀਨੇ ਦੀ ਲਾ ਲੇ, ਡੇਢ ਦੀ ਲਾ ਲੇ, ਦੋਵਾਂ ਦੀ ਲਾ ਲੇ, ਸਾਹਮਣੇ ਜੇ ਜਰਸੀ ਵੱਛੀ ਜੇ ਪਿਓਰ ਵੇਖੋ ਡੂੰਗਾ ਮੱਥਾ।
ਤੇ ਇਹਦਾ ਬਚਾ ਜੇ? ਠੀਕ ਆ, ਸਾਹਮਣੇ ਜੇ ਤੁਹਾਡਾ
ਇਹ ਵੀ
ਸਾਰਾ ਕੁਝ ਸਾਹਮਣੇ, ਆਪਣੀ ਸਮਝਣਾ ਵੇਖ ਲੈ, ਦੋਵਾਂ ਦੀ, ਤਿੰਨਾਂ ਦੀ, ਡੇਢ ਦੀ, ਜਿੰਨੇ ਦੀ ਵੀ।
ਇਹ ਵੀ ਹਰਪ੍ਰੀਤ ਭਾਜੀ ਜਰਸੀ ਜੇ, ਫੇਸ ਫੂਸ ਵਿਖਾ ਦਿਓ।
ਠੀਕ ਹੈ ਜੀ,
ਇਹਦੇ ਘਰ ਵੀ ਭਾਜੀ ਦੁੱਧ 8 ਕਿਲੋ ਵਾ ਤੇ 7 ਲੀਟਰ ਦੀ ਗਰੰਟੀ ਦੇਵਾਂਗੇ।
ਠੀਕ ਆ,
ਭਾਵੇਂ ਇੱਥੇ ਚਾਲੇ ਜਿੱਦਾਂ ਮਰਜ਼ੀ ਕੋਈ ਚੋਈਏ, 7 ਕਿਲੋ ਪੱਕਾ ਗਰੰਟੀ ਦੇਵਾਂਗੇ।
ਤੋਰ ਦੋ ਫਿਰ ਇਹਨੂੰ ਵੀ।
ਹਾਂਜੀ,
ਇਹਦੇ ਕੋਲ ਦੁੱਧ ਜਿਹੜਾ ਵਾ 7 ਲੀਟਰ ਦੱਸਦੇ।
ਬਾਕੀ ਇਹਦੀ ਭਾਜੀ ਵੇਖੋ ਫੇਸ ਫੂਸ ਵਿਖਾ ਦਿਓ, ਜਰਸੀ ਛੋਟੀ ਹੈ ਜਰਸੀ, ਇਹ ਵੱਡੇ ਜਰਸੀ।
ਠੀਕ ਹੈ। ਬਾਕੀ ਇਹ ਆ ਕਿ ਘਰ ਦਾ ਵਧੀਆ ਚਾਹ ਪਾਣੀ ਤਾਂ ਸਾਰੀ ਜਾਊਗੀ ਤੇ।
ਹਾਂਜੀ, ਬਾਕੀ ਇੱਕ ਚਵਾ ਹੋਊਗਾ, ਕੋਈ ਭੂਰ ਛੱਟਾ ਹੋਊ, ਫੁੱਲ ਗਰੰਟੀ। ਕਿਸੇ ਗਾਂ ਦਾ ਭੂਰ ਛੱਟਾ ਹੋਊ, ਆਪਣੀ ਗਰੰਟੀ ਹਰਪ੍ਰੀਤ ਭਾਜੀ।
ਤੇ ਇਹਦਾ ਮੁੱਲ ਕਿੰਨਾ?
ਇਹਦਾ ਮੁੱਲ ਛੋਟਾ ਹੀ ਹੈ ਭਾਜੀ, ਮੁੱਲ ਇਹਦਾ 20,000 ਵਾ, 18,000 ਦੇ ਦੇ ਦਾਂਗੇ।
ਅੱਛਾ,
ਉਹ ਚੋਂ 1000 ਛੱਡ ਦਾਂਗੇ, 17,000 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਜਿਹੜੀ ਜੈਸ ਨੂੰ ਹੋਣੀ ਨਾ ਭਾਜੀ, 16,000 ਦੀ ਦੇਣੀ, ਉਹ ਚੋਂ 200 ਛੋਟ ਹੀ ਹੋਣੀ ਜੇ, ਕੋਈ 13 14 15 ਦਿਨ ਜੀ ਹੋਣੀ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
16,000 ਚੋਂ 200 ਛੋਟ ਕਰ ਦਾਂਗੇ ਆਪਣੀ। ਇਹ ਵਛੀ ਹਰਪ੍ਰੀਤ ਭਾਜੀ ਗੱਭਣ ਜੇ, ਮੂੰਹੋਂ ਚੌਗੀ ਵਛੀ, ਪਹਿਲਾ ਸੂਆ ਹਰਪ੍ਰੀਤ ਭਾਜੀ ਸੁਣੀ ਜੇ,
ਹੁਣ ਇੱਕ ਸੂਆ ਪਹਿਲਾ, ਇਹ ਹੈ ਕਿ ਚਲੋ ਸਾਂਭੀ ਸੁੰਭੀ ਵੀ ਚੰਗੀ ਹੈ ਕਿਸੇ ਨੇ।
ਚੰਗੀ ਹਰਪ੍ਰੀਤ ਭਾਜੀ ਜਿੰਨੀ ਹੈਗੀ ਸਾਫ ਚੰਗੀ ਬਣੂਗੀ ਵਛੀ ਤਿਆਰ ਚੰਗੀ ਹੋਊ।
ਅਜੇ ਬੰਨੀ ਆ ਜੇ ਢਿੱਲਾ ਢੁੱਲਾ ਹਵਾਨੇ ਚੰਗੀਆਂ ਵਾ, ਗਾਂ ਨਾਲ ਵੀ ਭਰਨੀ ਆ ਪੂਰੀ ਤੇ ਪਛਾਣ ਨਾਲ ਵੀ ਪੂਰੀ ਭਰਨੀ ਆ।
ਹਾਂਜੀ, ਇਹ ਅੱਜ ਹੀ ਆਈ ਹਰਪ੍ਰੀਤ ਭਾਜੀ, ਥੋੜੀ ਘਲਿਆਰੇ ਦਾ ਕਰਦੀ, ਨੱਥ ਪਈ ਸੀ, ਨੱਥ ਕੱਢੀ।
ਠੀਕ ਹੈ ਜੀ।
ਹਾਂਜੀ,
ਇਹਦੀ ਅੱਜ ਹੀ ਕਹਿੰਦੇ ਕਿ ਨੱਥ ਕੱਢ ਕੇ ਝੱਬੂ ਪਾਇਆ।
ਤੇ ਇਹਦਾ ਮੁੱਲ?
ਬਾਕੀ ਹਰਪ੍ਰੀਤ ਭਾਜੀ ਠੰਡੀ ਧੀਰੀ ਆ, ਕੋਈ ਉਹੋ ਜਿਹੀ ਨਹੀਂ ਉਹ ਲੱਤਾਂ ਲੁੱਤਾਂ ਮਾਰਨ ਵਾਲੀ। ਪਹਿਲਾ ਸੂਆ, ਮੂੰਹੋਂ ਚੌਗੀ ਵੱਛੀ।
ਠੀਕ ਹੈ। ਹਾਂਜੀ।
ਚਲੋ ਬਾਦਰੀ ਤੇ ਭਾਜੀ ਹਰਪ੍ਰੀਤ ਭਾਜੀ 12 13 11 12 ਕਿਲੋ ਚਵਾਈ ਜਾਊਗੀ ਵੱਛੀ।
ਠੀਕ ਹੈ ਜੀ।
ਜਿੰਨੀ ਅੱਜ ਪਹਿਲਾ ਸੂਆ, ਬਾਕੀ ਡੱਬੀ ਬੰਦ, ਬਾਕੀ ਉਹਦਾ ਕਿੱਦਾਂ ਦੀ ਨਿਕਲਣੀ, ਚੰਗੀ ਨਿਕਲਣੀ, ਇਹਦਾ ਆਪਣੀ ਪਰਖ ਕਰਕੇ ਲਵੇ ਭਾਜੀ।
ਆਪਣੀ ਸਮਝਣਾ ਕੋਈ ਪਰਖ ਨਾ ਲੈ ਜੇ, ਹਨਾ?
ਹਾਂਜੀ, ਇਹਦਾ ਭਾਜੀ ਮੁੱਲ ਕਰ ਦੇਵਾ 32,000, ਇਹ 30 ਦੀ ਦੇ ਦਾਂਗੇ ਹਰਪ੍ਰੀਤ ਭਾਜੀ, 30,000 ਦੀ ਦੇ ਦਾਂਗੇ ਇਹ ਵੀ।
ਅੱਛਾ, ਇਹ ਵੀ 30,000 ਦੀ ਦੇ ਦੇ, ਵਿੱਚ ਛੋਟ ਛਾਟ ਕਰ ਦੋਗੇ?
ਕਰ ਦਾਂਗੇ ਕੋਈ ਨਹੀਂ ਹਰਪ੍ਰੀਤ ਭਾਜੀ। ਬਾਕੀ ਕੋਈ ਫੋਨ ਲਾਵੇ ਆ ਸਾਰਾ ਤਿੰਨ ਸੂਈਆਂ ਜੇ, ਇੱਕ ਗੱਬਣ ਜੇ ਆਪਣੇ ਕੋਲ।
ਠੀਕ ਹੈ।
ਇੱਥੇ ਉਹ ਆਪਣੀ ਚੋ ਕੇ ਖੜੋ, ਤਸੱਲੀ ਕਰਕੇ ਖੜੋ, ਜਿੱਦਾਂ ਮਰਜ਼ੀ ਕੋਈ ਖੜੇ ਹਰਪ੍ਰੀਤ ਭਾਜੀ।
ਇੱਥੇ ਤਸੱਲੀ ਕਰਕੇ ਖੜੇ ਆ ਨਾ ਕੋਈ।
ਬਾਕੀ ਇਹਦੀ 7 ਲੀਟਰ ਦੀ ਗਾਰੰਟੀ ਹੋਊਗੀ ਭਾਈ ਜੀ, 10 ਦੀ ਹੋਊਗੀ, ਸਾਡੇ ਘਰ 11 ਹੀ ਹੋਊਗਾ ਹਰਪ੍ਰੀਤ ਭਾਜੀ।
ਠੀਕ ਹੈ।
10 ਦੀ ਜੇ ਕਿਸੇ ਨੇ ਆਨਲਾਈਨ ਆਉਣੀ, 10 ਦੀ ਗਾਰੰਟੀ।
ਠੀਕ ਹੈ ਜੀ।
ਇਹਦੇ ਥੱਲੇ ਹਰਪ੍ਰੀਤ ਭਾਜੀ 12 ਮਾਣਾ 11 ਨਾ ਕੋਈ ਮੰਨ ਕੇ ਲੈ ਜੇ।
ਠੀਕ ਹੈ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਚਵਾਈ ਕਰਕੇ
ਇਹਨੇ ਹਰਪ੍ਰੀਤ ਭਾਜੀ ਮੈਲਾ ਮੂਲਾ ਮਾਰ ਕੇ ਖੁੱਲਣਾ ਵਾ ਗਾਂ, ਮੈਲੇ ਤੇ ਮਾਰਨ ਡਈ ਅੱਜ ਥੋੜਾ ਜਿਹਾ ਮੈਲਾ ਮਾਰਿਆ, ਤੁਰਨ ਡਈ ਇਹਦੇ ਮੈਲੇ ਤੇ।
ਤਸੱਲੀ ਕਰਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਖੜੇ, ਇੱਥੇ ਆ ਕੇ ਚਵਾਈ ਕਰਕੇ ਖੜੇ, ਪਾਸ ਹੋਵੇ ਤੇ ਲੈ ਜੇ, ਨਾ ਪਾਸ ਹੋਵੇ ਤੇ ਇੱਥੇ ਰਹਿਣ ਦੇ।
ਹਾਂਜੀ, ਕੋਈ ਗੱਲ ਨਹੀਂ ਹਰਪ੍ਰੀਤ ਭਾਜੀ।
ਆਪਣੀ ਨਿਰਖ ਪਰਖ ਨਾਲ ਖੜੇ ਤਾਂ ਕਿ ਕੋਈ ਉਲਾਂਭੇ ਵਾਲੀ ਗੱਲ ਕੋਈ ਰਹਿ ਨਾ ਜਾਵੇ।
ਇਹਦਾ ਥਾਂ ਥੁਣ ਵੀ ਦਿਖਾ ਦਿਓ ਜਰਾ।